ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਤੁਹਾਡਾ ਛੋਟਾ ਭਰਾ ਟੀ.ਵੀ. ਬਹੁਤ ਵੇਖਦਾ ਹੈ, ਉਸ ਨੂੰ ਇਸ ਦੇ ਨੁਕਸਾਨ ਬਾਰੇ ਦੱਸਦੇ ਹੋਏ ਪੱਤਰ ਰਾਹੀਂ ਸਮਝਾਓ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਓ ਵੀਡੀਓ ਸ਼ੁਰੂ ਕਰਦੇ ਹਾਂ। ਪ੍ਰੀਖਿਆ ਭਵਨ, ਇੱਥੇ ਤੁਹਾਨੂੰ ਸ਼ਹਿਰ ਦਾ ਨਾਮ ਲਿਖ ਦੇਣਾ ਹੈ। ਅੱਗੇ ਤੁਹਾਨੂੰ ਤਰੀਕ ਲਿਖ ਦੇਣੀ ਹੈ। ਪਿਆਰੇ ਗੁਰਨੂਰ, ਖੁਸ਼ ਰਹੋ। ਮੈਨੂੰ ਅੱਜ ਹੀ ਮਾਤਾ ਜੀ ਦੀ ਚਿੱਠੀ ਮਿਲੀ, ਜਿਸ ਵਿੱਚ ਉਹਨਾਂ ਤੇਰੇ ਬਾਰੇ ਲਿਖਿਆ ਕਿ ਤੂੰ ਪੜ੍ਹਾਈ ਵੱਲ ਬਿਲਕੁਲ ਧਿਆਨ ਨਹੀਂ ਦੇ ਰਿਹਾ। ਹਰ ਰੋਜ਼ ਪੂਰਾ ਪੂਰਾ ਦਿਨ ਬੈਠ ਕੇ ਟੈਲੀਵਿਜ਼ਨ ਵੇਖਦਾ ਰਹਿੰਦਾ ਹੈ। ਉਹਨਾਂ ਮੈਨੂੰ ਤੇਰੇ ਪਹਿਲੀ ਛਮਾਹੀ ਵਿੱਚੋਂ ਫੇਲ੍ਹ ਹੋਣ ਬਾਰੇ ਵੀ ਦੱਸਿਆ ਹੈ। ਮੈਨੂੰ ਇਹ ਸੁਣ ਕੇ ਬਹੁਤ ਦੁੱਖ ਹੋਇਆ। ਮੇਰੇ ਵੀਰ, ਟੈਲੀਵਿਜ਼ਨ ਵੇਖਣ ਦੇ ਬਹੁਤ ਨੁਕਸਾਨ ਹਨ। ਮਨ ਪੜ੍ਹਨ ਨੂੰ ਨਹੀਂ ਕਰਦਾ, ਹਮੇਸ਼ਾ ਗਾਣੇ ਅਤੇ ਫਿਲਮਾਂ ਵੇਖਣ ਨੂੰ ਹੀ ਜੀਅ ਕਰਦਾ ਹੈ। ਇਹ ਘਟੀਆ ਫਿਲਮਾਂ ਅਤੇ ਨਾਟਕ ਨੌਜਵਾਨਾਂ ਨੂੰ ਕੁਰਾਹੇ ਪਾ ਰਹੇ ਹਨ। ਇਹ ਸਮਾਂ ਖਰਾਬ ਕਰਦਾ ਹੈ ਅਤੇ ਨਜ਼ਰ 'ਤੇ ਵੀ ਮਾੜਾ ਅਸਰ ਪਾਉਂਦਾ ਹੈ। ਸਮੇਂ ਨੂੰ ਮੁੱਖ ਰੱਖ ਕੇ ਪੜ੍ਹਾਈ ਵਿੱਚ ਧਿਆਨ ਦੇ। ਜੇਕਰ ਵੇਖਣਾ ਹੀ ਹੋਵੇ ਤਾਂ ਵਿਗਿਆਨ ਨਾਲ ਸੰਬੰਧਿਤ ਚੈਨਲ, ਜਿਵੇਂ ਕਿ History, Nat Geo, Animals, Planet, Discovery channel ਆਦਿ ਵੇਖਿਆ ਕਰ। ਛੋਟੇ ਵੀਰ, ਤੂੰ ਘਰਦਿਆਂ ਦੀ ਖੁਸ਼ੀ ਅਤੇ ਆਪਣੇ ਭਵਿੱਖ ਦਾ ਧਿਆਨ ਰੱਖਦੇ ਹੋਏ ਜ਼ਿਆਦਾ ਟੈਲੀਵਿਜ਼ਨ ਵੇਖਣ ਦੀ ਆਦਤ ਤਿਆਗ ਕੇ ਪੜ੍ਹਾਈ ਵੱਲ ਜੁਟ ਜਾ। ਬਾਕੀ ਤੂੰ ਸਮਝਦਾਰ ਹੈ। ਇਸੇ ਉਮੀਦ ਵਿੱਚ ਤੇਰਾ ਵੱਡਾ ਭਰਾ। ਤਾਂ ਬੱਚਿਓ, ਇਹ ਸੀ ਤੁਹਾਡਾ ਭਰਾ ਟੀ.ਵੀ. ਬਹੁਤ ਦੇਖਦਾ ਹੈ, ਉਸਨੂੰ ਇਸ ਦੇ ਨੁਕਸਾਨ ਬਾਰੇ ਦੱਸਦੇ ਹੋਏ ਪੱਤਰ। ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।